ਅਨਸਰ ਇੰਡੀਆ ਪਾਕਿਸਤਾਨ ਦਾ ਅਗਲਾ ਪਿਆ ਸੀ ਇਹ ਦੇਖਦੇ ਹੋ ਕਿ ਕੀ ਉਮੀਦ ਹੈ ਕਿ ਸਭ ਤੋਂ ਜ਼ਿਆਦਾ ਕਿ ਤੁਮੀ ਸਭ ਤੋਂ ਉਮੀਦ ਹੈ ਜ਼ਿਆਦਾ ਤੇ ਮਤਲਬ ਇਦਾਂ ਇੱਕ ਤੇ ਨਹੀਂ ਸਾਰੀ ਟੀਮ ਤੇ ਸਾਨੂੰ ਉਮੀਦ ਹੈ ਕਿ ਬੇਸਿਕਲੀ ਜਿੰਨਾ ਜ਼ਰੂਰੀ ਹੈ ਕਿ ਜਿੱਤ ਕੇ ਆਣਗੇ ਤੇ 올 ది ਬੈਸਟ ਟੂ ਟੀਮ ਇੰਡੀਆ ਪਾਕਿਸਤਾਨ ਦੇ ਨਾਲ ਜਿੰਨੇ ਹੀ ਨੇ ਤੱਕ ਮੈਚ ਜਿੱਤੇ ਨੇ ਵੰਡ ਕੱਪ ਦੇ ਵਿੱਚ ਨੇ ਕਦੀ ਵੀ 200 ਸਕੋਰ ਨਹੀਂ ਦਮਾ ਕਿਹਾ ਇਸੇ ਦੀ ਜਰੂਰ ਆਪਾਂ 7 ਵਾਰ ਜਿੱਤੇ ਆ ਇੱਕ ਵਾਰ ਉਹ ਜਿੱਤੇ ਆ ਪਰ ਪ੍ਰੈਸ਼ਰ ਆਲਾ ਮੈਚ ਹੁੰਦਾ ਸਿੱਤ ਨੂੰ ਲੱਗਦਾ ਕਿ ਇਸ ਵਾਰ ਵੀ ਜਿਹੜਾ ਪ੍ਰੈਸ਼ਰ ਹੈ ਉਹ ਇੰਡੀਆ ਹੈਂਡਲ ਕਰ ਲੇਗੀ ਕਿਉਂਕਿ ਇੱਕ ਉਹਨਾਂ ਦਾ ਸਪਿਨਰ ਆਇਆ ਆ ਉਹਨੇ ਕਹਿ ਸਕਦੇ ਕਿ ਲਗਾਤਾਰ ਜਿਹੜੀਆਂ ਲਗਾਤਾਰ ਵਿਕਟਾਂ ਉਹ ਲੈ ਰਿਹਾ ਤੇ ਉਹਨੇ ਪਾਕਿਸਤਾਨ ਦੇ ਵਿੱਚ ਐਸ ਵਾਲੇ ਸਪਿਨਰ ਦੀ ਗੱਲ ਕੀਤੀ ਜਾਵੇ ਪਾਇਤੋ 6 ਸਪਿਨਰ ਨੇ ਕਿੰਨੀ ਕੁ ਇੰਡੀਆ ਦੀ ਬੈਟਿੰਗ ਤੋਂ ਕਿੰਨੀ ਕਮੀ ਕਮੀ ਤੇ ਮੇਰੇ ਦਾ ਕੋਈ ਲੱਗਦੀ ਨਹੀਂ ਆ ਕਿ ਇਹਨਾਂ ਨੂੰ ਪ੍ਰੈਸ਼ਰ ਕਰਨ ਦਾ ਹੈਂਡਲ ਤਾਂ ਕਾਫੀ ਆਦਤ ਪੈ ਗਈ ਹੋਈ ਹੈ ਸਾਤ ਦੇ ਇੱਕ ਤੋਂ ਜਿੱਦਾਂ ਤੁਸੀਂ ਪਹਿਲੇ ਕਿਹਾ ਕਿ ਅੱਗੇ ਐ ਤੇ ਮੈਨੂੰ ਲੱਗਦਾ ਨਹੀਂ ਕੋਈ ਪ੍ਰੈਸ਼ਰ ਹੋਏਗਾ ਨਾ ਤੇ इजीली ਜਿੱਤਣਗੇ ਮੈਚ ਤੁਸੀਂ ਅਭਿਸ਼ੇਕ ਸ਼ਰਮਾ ਨੇ ਅੱਗੇ ਮੈਚ ਖੇਲੇ ਨੇ ਠੀਕ ਆ ਹੁਣ ਸੁਣਨ ਚਾਹੇ ਕਿ ਆਈਪੀਐਲ ਟੀਮ ਦੇ ਵਿੱਚ ਵੀ ਸਿਲੈਕਟ ਹੋ ਗਏ ਸੀ ਵੀ ਟੀਮ ਤੋਂ ਸਿਲੈਕਟ ਹੋਏ ਜੀ ਮੈਂ ਹਾਇਦਰਾਬਾਦੀ ਟੀਮ ਤੇ ਸਿਲੈਕਟ ਹੋਇਆ ਇਕੱਠੇ ਹਾਂ ਜੀ ਅਭਿਸ਼ੇਕ ਸ਼ਰਮਾ ਦੀ ਟੀਮ ਦੇ ਤੇ ਕਿਦੋਂ ਤੋਂ ਤੁਹਾਡੇ ਮੈਚ ਸ਼ੁਰੂ ਹੋ ਰਹੇ ਨੇ ਕਿਦੋਂ ਤੋਂ ਤੁਸੀਂ ਜਾ ਰਹੇ ਹੋ ਮੈਂ 1 ਮਾਰਚ ਤੋਂ ਜਾ ਰਿਹਾ ਇੱਥੇ ਉੱਥੇ ਕੈਂਪ ਸ਼ਟਾਰਟ ਆ ਪ੍ਰੈਕਟਿਸ ਸ਼ਟਾਰਟ ਆ ਸਾਡੀ ਤੇ 25 ਮਾਰਚ ਤੋਂ ਆਈਪੀਐਲ ਸ਼ਟਾਰਟ ਇਹ ਮੇਰੇ ਕਮਾਨ ਵਾਲੀ ਗੱਲ ਹੈ ਕਿ ਲਗਾਤਾਰ ਇੰਡੀਆ ਦੀ ਟੀਮ ਦੇ ਵਿੱਚ ਜਾਂ ਆਈਪੀਐਲ ਦੀ ਟੀਮ ਦੇ ਵਿੱਚ ਪੰਜਾਬ ਦੇ ਲੋਕ ਹੈ ਜਿਆਦਾ ਆ ਰਹੇ ਨੂੰ ਨੰਮ ਸਰ ਦੀ ਗੱਲ ਕੀਤੀ ਜਾ ਅੰਮ੍ਰਿਤਸਰ ਤੋਂ ਜਿਹੜੇ ਲੋਕ ਆ ਰਹੇ ਨੇ ਜਿਹੜੇ ਪਲੇਅਰ ਆ ਸਾਡੇ ਉਹ ਜਾ ਰਹੇ ਨੇ ਤੇ ਜੁਵਾ ਪੀੜੀ ਨੂੰ ਪੀਲਾ ਚ ਦਿਨ ਚੰਗੇ ਐ ਕਿ ਮਿਹਨਤ ਕਰਨ ਦਬ ਕੇ ਤੇ ਜਿੰਨੀ ਪ੍ਰੈਕਟਿਸ ਕਰ ਸਕਦੇ ਉਨੀ ਘਾਟਾ ਤੇ ਦਿਲ ਤੋਂ ਜਲਦ ਖੇਲਣ ਮਿਲ ਲਓ ਹੈ ਕੀ ਨਾਮ ਆਪ ਦਾ मेरा नाम मनन शर्मा है जो भारत पाकिस्तान के बीच मैच हो रहा है क्या कहेंगे इस मैच को लेकर कितनी उम्मीद तो अच्छी है वैसे भी पता ही है इंडिया ने जीतना ही है तो क्या कहेंगे अभिषेक शर्मा को लेकर पहले उनकी सेहत ठीक नहीं थे अब इस मैच में वो खेलते नजर आएंगे तो क्या उम्मीदें हैं उनकी पारी को लेकर और बाकी टीम वैसे भी उन्होंने मारनी है स्कोर पाकिस्तान वालों को स्पेशली और साथ में अच्छा लग रहा है कि वो वापस आ गया टीम में ਕਿੰਨਾ ਕਿ ਇੰਟਰਸਟ ਹੈ ਬਾਦ ਪਾਕਿਸਤਾਨ ਦੋਨੋ ਕੇ ਮੈਚ ਨੂੰ ਲੈ ਕੇ ਆਪ ਨੂੰ ਇੰਟਰਸਟ ਤਾਂ ਬਹੁਤ ਹੈ ਅੱਜ ਦੇਖेंगे ਹਮ ਸਾਰੇ ਮੈਚ ਮਿਲ ਕੇ ਔਰ ਇੰਡੀਆ ਜیتےਗੀ ਜੀ ਨਵਜੋਤ ਜੀ ਕੀ ਕਹਿਣਾ ਚਾਹੋਗੇ ਜਿਹੜਾ ਇੰਡੀਆ ਪਾਕਿਸਤਾਨ ਦਾ ਅੱਜ ਮੈਚ ਹੈ ਉਹਦੇ ਬਾਰੇ ਆ ਇੰਡੀਆ ਪਾਕਿਸਤਾਨ ਦਾ ਮੈਚ ਹੈ ਸਾਰੇ ਮੇਰੇ ਸਾਹਮਣੇ ਦੇਸ਼ ਦੇ ਵਿੱਚ क्रेज ਆ ਕਿਉਂਕਿ ਇੰਡੀਆ ਪਾਕਿਸਤਾਨ ਦਾ ਮੈਚ ਜਦੋਂ ਹੁੰਦਾ ਨਾ ਸਾਰੀਆਂ ਸੜਕਾਂ ਖਾਲੀ ਹੋ ਜਾਂਦੀਆਂ ਤੇ ਸਿਰਫ ਲੋਕੀ ਸਕਰੀਨਾਂ ਦੇ ਅੱਗੇ ਬੈਠ ਜਾਂਦੇ ਨੇ ਕਿਉਂਕਿ ਰੈਸਟੋਰੈਂਟਾਂ ਦੇ ਵਿੱਚ ਵੀ ਵੱਡੀਆਂ ਸਕਰੀਨਾਂ ਲੱਗਦੀਆਂ ਨੇ ਸ਼ਹਿਰਾਂ ਦੇ ਵਿੱਚ ਵੀ ਮੋਹੱਲਿਆਂ ਦੇ ਵਿੱਚ ਵੀ ਵੱਡੀਆਂ ਸਕਰੀਨਾਂ ਲੱਗਦੀਆਂ ਨੇ ਆ ਜਿਹੜਾ ਅੱਜ ਮੈਚ ਹੈ ਦੇਖੋ ਇਤਿਹਾਸ ਬਣਾਏਗਾ ਅੱਗੇ 7 1 ਸੀ ਅੱਜ 8 1 ਦੇ ਜਿੱਤ ਕੇ ਦਰਜ ਕਰਨਗੇ ਤੇ ਬਹੁਤ ਵੱਡਾ ਮੈਚ ਹੈ ਰਾਤੀ ਪਾਕਿਸਤਾਨ ਨੇ ਤੇ ਪਹਿਲੇ ਹੀ ਨਾ ਕਰਤੀ ਸੀ ਖੇਲਣ ਤੋਂ ਬਟ ਜਿਹੜਾ ਸਾਡੇ ਇੰਡੀਆ ਦਾ ਪ੍ਰੈਸ਼ਰ ਹੀ ਬਹੁਤ ਹੈ ਤੇ ਕਿਉਂਕਿ ਜਿਹੜੇ ਸਾਡੇ ਯੋਧੇ ਨੇ ਜਿਹੜੇ ਸਾਡੇ ਪਲੇਅਰ ਨੇ ਪੂਰੀ ਟੀਮ ਦੇ ਵਿੱਚ ਤਿੰਨ ਤੋਂ ਚਾਰ ਪਲੇਅਰ ਸਾਡੇ ਪੰਜਾਬ ਦੇ ਨੇ ਪੰਜਾਬੀ ਨੇ ਤੇ ਉਹ ਆਪਣਾ ਮਿਆਸ ਕਰਦਾ ਕਿ ਉਹ ਸਾਡੇ ਪੰਜਾਬ ਦਾ ਸਾਡੇ ਦੇਸ਼ ਦਾ ਹੋਰ ਨਾਂ ਰੋਸ਼ਨ ਕਰਨਗੇ ਨਵਜੋਤ ਜੀ ਤੁਸੀਂ ਅਮਸਰ ਗੇਮ ਐਸੋਸੀਏਸ਼ਨ ਦੇ ਸੈਕਟਰੀ ਜੋ ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਦਾ ਅੱਜ ਮਾਹੌਲ ਲੱਗ ਰਿਹਾ ਕਿਉਂਕਿ ਸਾਰੇ ਜਿਹੜੇ ਬੱਚੇ ਇੱਥੇ 플레이ਰ ਨੇ ਪਹੁੰਚੇ ਹੋਏ ਨੇ ਕਿਸ ਤਰ੍ਹਾਂ ਚੀਅਰ ਕਰ ਰਹੇ ਨੇ ਜੀ ਤੁਸੀਂ ਦੇਖੋ ਗਰਾਊਂਡ ਦੇ ਵਿੱਚ ਜਿਹੜਾ ਮਾਹੌਲ ਹੈ ਤਿਹਾਰ ਵਰਗਾ ਮਾਹੌਲ ਹੈ ਤੇ ਸਾਰੇ ਬੱਚੇ ਸਾਡਾ ਨੈਸ਼ਨਲ ਆਪਣਾ ਫਲੈਗ ਲੈ ਕੇ ਆਏ ਨੇ ਇੱਥੇ ਉਹਨਾਂ ਨੂੰ ਆਸ ਹੈ ਕਿ ਸਾਡਾ ਇੰਡੀਆ ਅੱਜ ਜਿੱਤੇਗਾ ਤੇ ਉਹ ਘਰ ਦੇ ਵਿੱਚ ਇੱਕ ਵੱਖਰਾ ਹੀ ਮਾਹੌਲ ਹੁੰਦਾ ਕਿਉਂਕਿ ਕ੍ਰਿਕਟ ਦੇ ਨਾਲ ਲੋਕਾਂ ਨੂੰ ਬਹੁਤ ਪਿਆਰ ਹੈ ਤੇ ਅੱਜ ਸਾਡੇ ਅਮਰਸਰੋਂ ਜਿਵੇਂ ਅਭਿਸ਼ੇਕ ਸ਼ਰਮਾ ਆ ਤੇ ਹਰ ਘਰ ਦੇ ਵਿੱਚ ਆਸ ਹੁੰਦੀ ਹੈ ਕਿ ਸਾਡਾ ਅਮਰਸਰ ਦਾ ਜਿਹੜਾ ਸਾਡਾ ਲਾੜਲਾ ਸਾਡਾ ਛੋਟਾ ਭਰਾ ਜਿਹੜਾ ਪਲੇਅਰ ਹੈ ਅਭਿਸ਼ੇਕ ਸ਼ਰਮਾ ਸਾਡਾ ਵਰਲਡ ਦੇ ਵਿੱਚ ਅੱਜ ਜਿੱਤ ਦਰਜ ਕਰਕੇ ਸਾਡਾ ਨਾਂ ਰੋਸ਼ਨ ਕਰੇਗਾ ਨਵਜੋਤ ਜੀ ਇੱਕ ਪਲੇਅਰ ਹੋਰ ਤੁਸੀਂ ਦੱਸ ਰਹੇ ਹੋ ਕਿ ਇੱਥੋਂ ਗਰਾਊਂਡ ਤੋਂ ਆਇਆ ਜਿਹੜਾ ਕਿ ਹైదరాబాద్ ਦੀ ਟੀਮ ਸਿਲੈਕਟ ਉਹਦੇ ਬਾਰੇ ਥੋੜਾ ਦੱਸੋ ਉਹ ਵੀ ਬੜਾ એનਰਜੈਟਿਕ ਪਲੇਅਰ ਹੈ ਸਾਡਾ ਸੱਲੀਲ ਅਰੋੜਾ ਤੇ ਦੇਖੋ ਤੁਹਾਡੇ ਸਾਹਮਣੇ ਇਸ ਵੇਲੇ ਪ੍ਰੈਕਟਿਸ ਕਰ ਰਿਹਾ ਤੇ ਮਤਲਬ ਆਨ ਦੇ 27 29 ਛੱਕੇ ਲਗਾਏ ਆ ਪਿਛੇ ਮੈਚ ਸੀ ਤੇ ਰਿਕਾਰਡ ਬਣਾਇਆ ਕਹਿੰਦੇ ਮੀ ਵਰਸਿਆ ਸੀ ਛੱਕਿਆਂ ਦਾ ਜਦੋਂ ਇੰਨੇ ਬੈਟਿੰਗ ਕੀਤੀ ਸੀ ਤੇ ਬਹੁਤ ਇਤਿਹਾਸਿਕ ਬੈਟਿੰਗ ਨੇ ਕੀਤੀ ਸੀ ਤੇ ਮੈਨੂੰ ਆਸ ਹੈ ਕਿ ਆਨਾਰੇ ਟਾਈਮ ਦੇ ਵਿੱਚ ਇੱਕ ਇੰਡੀਆ ਨੂੰ ਇਹ ਜਿਹੜਾ ਪਲੇਅਰ ਮਿਲਿਆ ਹੈ ਇਹ ਵੀ ਅਭਿਸ਼ੇਕਦੀ ਸ਼ਰਮਾ ਦੀ ਜਗ੍ਹਾ ਤੇ ਸਾਡੇ ਅੰਮ੍ਰਿਤਸਰ ਦਾ ਨਾਮ ਰੋਸ਼ਨ ਕਰੇਗਾ ਜਦੋਂ ਵੀ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ ਲੋਕਾਂ ਦੇ ਵਿੱਚ ਬੜਾ ਇਸ ਨੂੰ ਲੈ ਕੇ ਉਤਸ਼ਾਹ ਹੁੰਦਾ ਹੈ ਕਿਸ ਤਰ੍ਹਾਂ ਦੇਖਦੇ ਹੋ ਇੱਥੋਂ ਦੇ ਜਿਹੜੇ ਕ੍ਰਿਕਟ ਦੇ ਪਲੇਅਰ ਨੇ ਉਹਨਾਂ ਨੂੰ ਤੇ ਲੋਹਰ ਲੋਕ ਜਿਹੜੇ ਨੇ ਕਿਉਂਕਿ ਇਹ ਬੱਚੇ ਉਹਨਾਂ ਨੂੰ ਦੇਖ ਕੇ ਮੋਟੀਵੇਟ ਹੁੰਦੇ ਨੇ ਕਿਉਂਕਿ ਜਿਹੜਾ ਕ੍ਰਿਕਟ ਦਾ ਸਟਾਰਟਿੰਗ ਹੈ ਨਾ ਉਹ ਅੰਮ੍ਰਿਤਸਰ ਡਿਸਟ੍ਰਿਕਟ ਐਸੋਸੀਏਸ਼ਨ ਜਿਹੜੀ ਸਾਡੀ ਗੇਮਸ ਦੀ ਹੈ ਉਹ ਇੱਥੋਂ ਹੈ ਅਭਿਸ਼ੇਕ ਜਿਹਨੇ ਵੀ ਜਦੋਂ ਸਟਾਰਟ ਕੀਤਾ ਸੀ ਅੰਮ੍ਰਿਤਸਰ ਤੋਂ ਹੀ ਕੀਤਾ ਸੀ ਇੱਥੋਂ ਹੀ ਕੀਤਾ ਸੀ ਇਹੀ ਗਰਾਊਂਡ 'ਚੋਂ ਕੀਤਾ ਸੀ ਤੇ ਇਹ ਬੱਚਿਆਂ ਦੇ ਲਈ ਉਹ ਮੋਟੀਵੇਸ਼ਨ ਹੈ ਜਿਵੇਂ ਸੱਲੀਲਾ ਸਟਾਰਟਿੰਗ ਕੀਤੀ ਸੀ ਸਾਡਾ ਸੀਨੀਅਰ ਦੇ ਵਿੱਚ ਪਲੇਅਰ ਸੀ ਤੇ ਅੱਜ ਨੂੰ ਇੰਡੀਆ ਖੇਡਣ ਦਾ ਮੌਕਾ ਮਿਲਿਆ ਉਹੀ ਇਹੀ ਗਰਾਊਂਡ 'ਚ ਮਿਲਿਆ ਪਿਛਲੇ ਟਨਯੋਰ ਦੇ ਵਿੱਚ ਪਿਛਲੇ ਸੀਜ਼ਨ ਦੇ ਵਿੱਚ ਇੱਥੋਂ ਹੀ ਸਿਲੈਕਟ ਹੋਇਆ ਅਮਰਸਰੋਂ ਸਿਲੈਕਟ ਹੋਇਆ ਤੇ ਬੜੀ ਮਾਣ ਵਾਲੀ ਗੱਲ ਹੈ ਕਿ ਇਹ ਗਰਾਊਂਡ ਜਿਹੜੀ ਹੈ ਨਾ ਬੜੀ ਉਪਜਾਊ ਗਰਾਊਂਡ ਹੈ ਇੱਥੋਂ ਬੜੇ ਕ੍ਰਿਕਟਰ ਨਿਕਲੇ ਨੇ ਜਿਨ੍ਹਾਂ ਨੇ ਦੇਸ਼ ਦੇ ਵਿੱਚ ਸਾਡੀ ਇਹ ਗਰਾਊਂਡ ਦਾ ਨਾਂ ਰੌਸ਼ਨ ਕੀਤਾ ਮਾਣ ਵਾਲੇ ਟਾਈਮ 'ਚ ਵੀ ਲੱਗ ਰਿਹਾ ਵੀ ਇੱਥੋਂ ਹੋਰ ਬੱਚੇ ਜ਼ਰੂਰ ਨਿਕਲਣਗੇ ਜੀ ਮੇਰੀ ਆਸ ਹੈ ਮੇਰੇ ਜੋ ਪਰਮੇਸ਼ਵਰ ਨੇ ਜੋ ਮੇਰੀ ਸੇਵਾ ਲਈ ਹੈ ਮੈਂ ਪੂਰੇ ਤਨੋਂ ਮਨੋਂ ਨਿਭਾ ਰਿਹਾ ਤੇ ਮੈਂ ਆਸ ਕਰਦਾ ਕਿ ਜਿਹੜਾ ਬੱਚ ਜ਼ਰੂਰ ਉੱਪਰ ਆਏਗਾ